ਲਓ ਬਈ ਦੋਸਤੋ, ਕੁਲਵੀਰ ਹੁਣ ਸਾਡਾ ਬਣਨ ਲੱਗਾ
ਸੈਂਟਾ ਕਲੌਸ।
ਸੈਂਟਾ ਕਲੌਜ।
ਲਾਈਫ 'ਚ ਪਹਿਲੀ ਵਾਰ, ਲਾਈਫ ਲਾਈਫ 'ਚ ਪਹਿਲੀ ਵਾਰ।
ਪਹਿਲੀ ਵਾਰੀ ਬਣਨ ਦੀ ਕੋਸ਼ਿਸ਼ ਤਾਂ ਇਹਨੇ ਬਹੁਤ ਵਾਰੀ ਕੀਤੀ ਸੀਗੀ, ਪਰ ਬਣਨ ਨਹੀਂ ਦਿੰਦੇ ਸੀਗੇ ਅਸੀਂ।
ਆਹੋ, ਅਸੀਂ ਬਾਹਰ ਨਹੀਂ ਸੀ ਦਿੰਦੇ ਹੁੰਦੇ। ਮੇਰਾ ਐਤਕੀ ਕਹਿ ਤੇਰਾ ਜਵਾਕ ਦੀ ਦੀ ਆ।
ਚੱਲ ਐਤਕੀ ਨੇ ਬਾਹਲਾ ਕਿਹਾ ਸੀ, ਕਹਿੰਦਾ ਬਣਨਾ ਹੀ ਬਣਨਾ ਬਈ ਐਤਕੀ।
ਅਸੀਂ ਕਿ ਅਸੀਂ ਕਿ ਚੱਲ ਕੋਈ ਨਾ, ਜਵਾਕ ਦੀ ਦੀ ਆ।
ਤੇ ਐਤਕੀ ਫਿਰ ਮੈਂ ਬਣਾ ਹੀ ਦਿੰਦੇ ਆ ਯਾਰ, ਇਹ ਤੇਰੀ ਦਲ ਹਨਾ, ਮਗਰੋਂ ਸਹੀ ਕਰੋ ਖਿੱਚ ਕੇ
ਚੱਲ ਠੀਕ ਆ, ਚੱਲ। ਹਾਂ, ਕਰਦੇ ਕਰਦੇ, ਇੱਕ ਮਿੰਟ, ਹਜੇ ਤਾਂ ਅਸੀਂ ਆਦੀ ਸੈਟਿੰਗ ਕਰਨੀ ਹੈ। ਹੈ
ਬਾਹਰ ਕੱਢ ਦੇ ਹੁਣੇ ਥੱਲੜਾ
ਨਹੀਂ ਪੈਂਟ ਨਹੀਂ ਨਹੀਂ
ਤੇ ਹੋਰ ਪਾਉਣੀ ਪੈਣੀ, ਹੋਰ ਕੱਲਾ ਚੱਗਾ ਪਾ ਕੇ ਹੁਣ ਜਿਹੜਾ।
ਨਹੀਂ, ਸੈਂਟਾ ਕਲੌਸ ਵਾਲੀ ਤਾਂ ਪਾਉਣੀ ਹੈ ਪੁੱਤ।
ਨਹੀਂ ਨਹੀਂ ਦੂਜੀ ਨਹੀਂ, ਜੀਨ ਦੀ ਪੈਂਟ ਨਹੀਂ ਪਾਉਣੀ ਆਪਾਂ, ਜੀਨ ਦੀ ਪੈਂਟ।
ਆਈ ਨਹੀਂ ਨਹੀਂ, ਜੀਨ ਦੀ ਪੈਂਟ ਨਹੀਂ ਪਾਉਣੀ ਪੁੱਤ, ਉਹ ਸੈਂਟਾ ਕਲੌਸ ਵਾਲੀ ਪਤਲੀ ਹੈ, ਇਹਦੇ ਨਾਲ ਦੀ ਆ ਵੀ ਆਹੀ ਪਾ ਲੈਣੀ, ਠੀਕ ਹੈ। ਹਾਂ,
ਲੈ ਪੈਂਟ
ਆਈ ਆਈ
ਕੱਲਾ ਝੱਗਾ ਪਾ ਕੇ ਹੁਣ ਜਿਹੜਾ।
ਆਈ ਤੇ ਇਹਦੀ ਜਗ੍ਹਾ ਤੇ ਕੀ ਪਾਏਗਾ? ਇਹਦੀ ਜਗ੍ਹਾ ਤੇ ਕੀ ਪਾਏਗਾ?
ਆਹ ਕੁਲਵੀਰ ਕੀ ਕਰੀ ਜਾਂਦਾ, ਕਹਿੰਦੇ ਪੈਂਟ ਦੀ ਪਾਉਣੀ ਦੇ ਟਕਰਾ ਵਾਲੀ ਕੱਲੀ ਡਰਾ ਝੱਗਾ ਪਾ ਕੇ ਉੱਡ ਜਾਣਾ ਵਾ।
ਨਹੀਂ ਨਹੀਂ, ਮੈਂ ਪਾਉਣੀ ਹੈ ਨਾ, ਮੈਂ ਪਾਉਣੀ ਹੈ। ਇਹ ਪੀੜੀ ਨਹੀਂ ਜੀ, ਇਹ ਆ ਵੀ ਮੈਂ ਤਾਂ ਹੀ ਵੇਖ ਕੇ ਲਿਆਂਦੀ ਸਾਰੇ ਤੋਂ ਲਿਆਂਦੀ ਆ ਵੀ ਪੋਲੀ, ਇਹ ਸੱਟ ਕਰਕੇ ਪਾਉਂਗਾ, ਅੱਗੇ ਵੀ ਪਾਉਣੀ ਹੈ ਨਾ।
ਨਹੀਂ ਨਹੀਂ, ਸੈੱਟ ਕਰਕੇ ਦਊਗੀ ਮੰਮੀ ਆਪੇ,
ਮੇਰੀ ਪੁੱਤ ਤਾਂ ਮੇਰੀ ਜਾਨ। ਨਹੀਂ ਨਹੀਂ ਲੱਗਦੀ।
ਮੰਮੀ ਜਮਾ ਸੈੱਟ ਕਰਕੇ ਪਾਊਗੀ ਪੁੱਤ,
ਨਹੀਂ ਨਹੀਂ ਜਾਨ ਮੇਰੇ, ਨਹੀਂ।
ਜਮਾ ਠੀਕ ਕਰਕੇ ਪਾਊਗੀ ਮੰਮਾ।
ਆ ਆ ਪੈਰ ਚ ਪੈ ਗਈ ਨਾ, ਹਨਾ? ਇਹ ਆ ਲੈ ਪੈ ਗਈ। ਉਹ ਜਿਹੜੀ ਥੱਲੇ ਵਾਲੀ ਪਜਾਮੀ ਆ, ਉਹ ਆਪਾਂ ਐਂ ਕਰਕੇ, ਕਿੱਧਰ ਗਿਆ ਥੱਲੇ ਵਾਲਾ ਪਜਾਮਾ? ਖਿੱਚ ਕੇ ਥੱਲੇ ਇਹ ਆ ਕਰਕੇ ਆਪਾਂ ਥੱਲੇ ਕੱਢ ਲੈਣਾ, ਠੀਕ ਹੈ। ਇਹ ਕੁਝ ਇਹ ਇੱਥੇ ਥੋੜਾ ਘੱਟ ਹੋ ਜੇ।
ਇਹ ਬਈ ਸਾਡਾ ਕੁਲਵੀਰ ਤੇ ਅੱਜ ਇਹਦੇ ਕਰਨਾ ਵਾ, ਕੀ ਕਰਨਾ?
ਇੰਜੋਏ।
ਇੰਜੋਏ ਕਰਨਾ ਵਾ ਤੇ ਪਾਸਟੀ ਪਾਰਟੀਸਪੇਟ ਹੁੰਦਾ ਕਿ ਕੀ ਹੁੰਦਾ?
ਹਾਂ, ਇੱਧਰ ਦੀ ਖੜ ਕੇ ਪਾਰਟਿਸਪੇਟ
ਪਾਰਟੀਸਪੇਟ ਕਰਨਾ ਇਹਨੇ।
ਇਹਨੇ ਕਰਨਾ ਸੈਂਟਰ ਰੋਲੀ ਪੋਲੀ ਵਾਲੇ ਗਾਣੇ ਤੇ।
ਆਪਣੇ ਟਾਈਮ ਟਾਈਮ ਹੋ ਗਿਆ ਦੋ ਵੱਜ ਕੇ ਤੀਹ ਮਿੰਟ ਹੋਏ ਆ, ਕੁਲਵੀਰ ਹਜੇ ਤੱਕ ਆਇਆ ਨਹੀਂ।
ਹੂੰ ਹੂੰ ਕੁਲਵੀਰ ਆਊਗਾ ਤਿੰਨ ਵੱਜ ਕੇ ਵੀਹ ਮਿੰਟ ਤੇ।
ਤਿੰਨ ਵੱਜ ਕੇ ਵੀਹ ਮਿੰਟ ਤੇ, ਠੀਕ ਆ।
ਹੂੰ
ਅੱਜ ਉਹਨੂੰ ਤੂੰ ਸਕੂਲੇ ਕਦੋਂ ਛੱਡਿਆ ਈ?
ਫੰਕਸ਼ਨ ਸੀ ਨਾ ਸਕੂਲੇ।
ਫੰਕਸ਼ਨ?
ਹਾਂ।
ਤੂੰ ਇਹਦਾ ਪ੍ਰੋਮਿਸ ਨਹੀਂ ਕੀਤਾ ਸੀ ਕਿ ਤੈਨੂੰ ਮੈਂ ਲੈ ਕੇ ਜਾਊਂਗੀ?
ਹੁਣ ਮੈਂ ਉੱਥੇ ਇੰਨਾ ਚਿਰ ਬਾਹਰ ਕਿੱਥੇ ਖੜੀ ਰਹਿੰਦੀ ਤਿੰਨ ਵਜੇ ਤੱਕ?
ਹੈ?
ਆਪਾਂ ਉੱਥੇ ਤਿੰਨ ਵਜੇ ਤੱਕ ਕਿੱਥੇ ਬਾਹਰ ਖੜੇ ਰਹਿੰਦੇ?
ਕਿਤੇ ਵੀ ਕਿਤੇ ਵੀ
ਹੈਂ? ਕਿਤੇ ਵੀ ਕਾਹਦੇ ਮਟਰ ਤਾਂ ਨਹੀਂ ਚੁੱਭੀ ਲਾ ਮਾਰ ਕੇ ਲੱਭੇ? ਮਟਰ ਸੌਖੇ ਲੱਭ ਗਏ ਸੀ ਸਬਜ਼ੀ ਚੋਂ।
ਨਹੀਂ, ਸਬਜ਼ੀ ਬਹੁਤ ਘੈਂਟ ਬਣੀ, ਪੂਰਾ ਧਨੀਆ ਧੁਨੀਆ ਪਾ ਕੇ, ਨਾਲ ਮੂਲੀਆਂ ਮਾਲੀਆਂ, ਅਚਾਰ ਦੀ ਕਮੀ ਸੀ ਬਸ ਖਾਲੀ।
ਹੈਂ? ਨਹੀਂ, ਅਚਾਰ ਪਿਆ ਸੀ, ਤੂੰ ਜਾਣ ਕੇ ਨੀ ਦਿੱਤਾ।
ਪੂਰਾ ਹਵੇਲੀ ਵਾਲਾ ਮਾਹੌਲ ਹੋ ਜਾਣਾ ਸੀ।
ਮੇਰੀ ਗੱਲ ਸੁਣ, ਲਾਉਣੇ ਮਟਰ ਤੈਨੂੰ ਚੁੱਭੀ ਮਾਰ ਕੇ ਲੱਭਣਗੇ ਤੇਰੇ।
ਹਾਂ। ਹੈ?
ਸੁੱਖ ਲੱਭਿਆ ਸੀ।
ਹੋਰ ਮਟਰ ਤਾਂ ਕਹਿੰਦੇ ਸੀ ਚੱਕ ਲਓ ਮੈਨੂੰ, ਖਾਓ ਛੇਤੀ।
ਹੂੰ ਯਾਰ ਇਹ ਧੁੱਪੇ ਬਹਿਣ ਨੂੰ ਜੀ ਤਾਂ ਕਰਦਾ, ਪਰ ਧੁੱਪੇ ਮੱਖੀਆਂ ਦਾ ਬਹੁਤ ਬੁਰਾ ਹਾਲ।
ਮੱਖੀਆਂ ਦਾ?
ਹੂੰ, ਐਵੇਂ ਆਈ ਜਾਂਦੀਆਂ ਕੋਲ, ਰੋਟੀ ਖਾਂਦਿਆਂ ਕੋਲ ਤਾਂ ਨਹੀਂ ਇਹਨਾਂ ਨੂੰ ਆਉਣਾ ਚਾਹੀਦਾ।
ਠੀਕ ਆ।
ਮੱਛਰਦਾਨੀ ਲਾ ਕੇ ਬਹਿ ਜਾ ਕਰਨਾ।
ਹੈਂ?
ਮੱਛਰਦਾਨੀ ਲਾ ਕੇ ਬਹਿ ਜਾ ਕਰਨਾ।
ਮੱਛਰਦਾਨੀ?
ਮੰਜੇ ਦੀ ਪੈਰ ਦੀ ਪਾ ਕੇ ਲਿਆ ਕੇ ਟੁੱਟਾ ਹੋਇਆ ਮੰਜਾ ਬਾਹਰ ਡਾਹਿਆ ਵਾ।
ਹੂੰ।
ਹੋਰ।
ਅੱਛਾ।
ਪੈਂਦ ਪਾ ਦੇ ਲਿਆ ਕੇ ਵਿਚਾਰੀ ਦੀ ਪੈਂਦ ਟੁੱਟ ਗਈ।
ਆਹ ਵੇਖੋ ਦੋਸਤੋ ਮੰਜਾ ਜਿਹਦੇ ਤੇ ਆਪਣੇ ਬੈਠੀ। ਇਹਨੇ ਮੰਜਾ ਇਹਦਾ ਭਾਰ ਹੀ ਇੰਨਾ ਪੂਰਾ ਕੁਆਂਟਲ ਦੇ ਨੇੜੇ ਤੇੜੇ ਤੇ ਇਹਨੇ ਪੈ ਦੀ ਤੋੜਤੀ ਵੇਖੋ।
ਆਹੋ।
ਹਨਾ?
ਆਹੋ।
ਨਵੇਂ ਮੰਜੇ ਕੱਢਦੀ ਨਹੀਂ ਅੰਦਰੋਂ ਤੇ ਪੁਰਾਣੇ ਮੰਜੇ ਵਰਤਦੀ ਆ। ਕਹਿੰਦੀ ਜਿੰਨਾ ਟਾਈਮ ਇਹ ਮੰਜਾ ਜਮਾ ਬੁੱਢਾ ਨਹੀਂ ਨਾ ਹੁੰਦਾ, ਓਨਾ ਚਿਰ ਇਹਨਾਂ ਮੈਂ ਖਹਿੜਾ ਨਹੀਂ ਛੱਡਣਾ।
ਤੂੰ ਨਾ ਬਾਹਲੀਆਂ ਗੱਲਾਂ ਨਾ ਕਰ। ਰਾਤ ਨੂੰ ਰਾਤ ਨੂੰ ਚੱਕ ਕੇ ਮੰਜੇ ਅੰਦਰ ਕਰਦੇ ਹੁੰਦੇ ਆ।
ਬਾਹਰ ਪਈ ਤਾਂ ਹੈਗੀ ਆਪਣੇ ਪੈਰ ਦੇ ਉੱਤੇ।
ਤੇ ਜਦੋਂ ਫਿਰ ਆਪਾਂ ਜਦੋਂ ਬਹਿਣ ਲੱਗੇ ਆਪਾਂ ਡਾਹ ਲੈਂਦੇ, ਬਾਹਰ ਕੱਢ ਲੈਂਦੇ, ਤੇ ਤੁਸੀਂ ਰਾਤ ਨੂੰ ਚੱਕ ਕੇ ਮੰਜੇ ਅੰਦਰ ਕਰਦੇ ਆ।
ਕਿਹੜੇ?
ਫੇਰ ਹੀ ਨਵੇਂ ਮੰਜੇ, ਜੇ ਨਵੇਂ ਮੰਜੇ ਮਿਲਣਗੇ ਜੇ ਤੂੰ ਰਾਤ ਨੂੰ ਚੱਕ ਤਾਂ ਕੋਈ ਨੀ ਰਾਤ ਨੂੰ ਚੱਕ ਕੇ ਮੰਜੇ ਅੰਦਰ ਕਰੂ ਹੈਂ।
ਮੈਂ ਤਾਂ ਬੈੱਡ ਹੀ ਡਾਹ ਲੈਣੇ ਲਿਆ ਕੇ ਇੱਥੇ। ਆ ਪੌੜੀਆਂ ਥੱਲੇ ਬੈੱਡ ਲਾ ਲਗੇ ਆਪਾਂ ਵੱਡੇ ਲਿਆ ਕੇ।
ਚੰਗਾ ਬਾਏ ਬਾਏ, ਮੈਂ ਚੱਲੀ ਹਾਂ। ਮੇਰੇ ਜਾ ਯਾਰ ਜੁੱਤੀ ਮੇਰੀ ਕਿੱਧਰ ਗਈ?
ਲੈ ਪੈਨ ਦੇ ਕਿੱਥੇ ਲਿਆ ਕੇ ਫਿਰ ਪਾਵਾਂ?
ਪੈਰ ਦੀ
ਕਿ ਬਾਹਰ ਪਈ ਆ?
ਬਾਹਰ ਆ, ਬਾਹਰੋਂ ਲੈ ਆ ਜਾ ਕੇ। ਯਾਰ ਤੂੰ ਮੈਨੂੰ ਸੁਣਾਉਣਾ ਲੈਂਦਾ ਹਰ ਗੱਲ। ਮੈਂ ਪਤਾ ਕਿੰਨੀ ਔਖੀ ਆ, ਕੰਮ ਮੇਰੇ ਕਿੰਨੇ ਪਏ ਆ।
ਹੈਂ?
ਹੋਰ ਆਹ ਕੱਪੜੇ ਧੋ ਕੇ ਹਟੀ ਆ, ਸਬਜ਼ੀ ਬਣਾਈ ਆ, ਆਟਾ ਗੁੰਨਿਆ, ਰੋਟੀ ਬਣਾਈ ਆ।
ਨਾਲੇ ਕਹਿੰਦੇ ਪੈਨ ਕੱਸਣੀ ਮਾੜੀ ਹੁੰਦੀ ਆ।
ਕੀ ਪੈਨ ਕੱਟਣੀ?
ਕੱਸਣੀ ਮਾੜੀ ਹੁੰਦੀ ਆ।
ਕੌਣ ਕਹਿੰਦਾ ਕੱਸਣੀ ਮਾੜੀ ਹੁੰਦੀ ਆ? ਆਪਦੇ ਕੋਲ ਹੀ ਗੱਲਾਂ ਬਣਾਈ ਜਾਂਦਾ ਵਾ ਕਰਨ ਦਾ ਮਾਰਾ। ਉਹ ਕਹਿੰਦਾ, ਕਹਿੰਦੇ ਨੀ ਹੁੰਦੇ ਕਹਾਵਤ ਬਣੂਗੀ, ਬਣੀ ਸੀ ਰੱਬਾ ਰੱਬਾ ਆਖੇ ਰਿਜ਼ਕ ਨਾ ਦੇਈਂ ਮਾਂ ਲੱਕੜੀਆਂ ਨੂੰ ਭੇਜੂ, ਉਹ ਹਾਲ ਤੇਰਾ। ਤੇ ਬਸ ਕੱਲ ਕੰਮ ਨਾ ਹੋਵੇ ਬਹਾਨੇ ਆ।
ਕੋਈ ਨਾ, ਕੁੱਲ ਵੀ ਆਉਣ ਵਾਲਾ ਉਹਨੇ ਆ ਕੇ ਢਾਹ ਲੈਣਾ ਤੈਨੂੰ।
ਨਹੀਂ ਤਾਂ ਹੁਣ ਤੂੰ ਉਹਨੂੰ ਲੁੱਤੀਆਂ ਨਾ ਲਾਉਣ ਲੱਗ ਜੀ, ਹੱਥ ਜੋੜੇ ਵੀ ਤੇਰੀ ਮੰਮੀ ਨੀ ਲੈਣ ਆਈ, ਫਲਾਨਾ ਢਿਮਕੜਾ। ਪਤਾ ਬਾਅਦ ਚ ਕਿੰਨਾ ਰੋਂਦਾ ਵਾ, ਲੜਾਈ ਕਰਦਾ, ਬਾਅਦ ਚ ਖਾਣ ਵੀ ਨਹੀਂ ਦਿੰਦਾ ਕੋਈ ਰੋਟੀ ਪਾਣੀ। ਕਿੱਥੇ ਮੈਂ ਉਹਨੂੰ ਐਂ ਕਹਿ ਦਿੰਦਾ ਪੁੱਤ ਮੈਡਮਾਂ ਨੇ ਸਾਨੂੰ ਕਹਿਤਾ ਸੀ ਤੁਸੀਂ ਚੱਲ ਜਾਓ, ਅੱਜ ਕੁਲਵੀਰ ਨੂੰ ਵਾਸਤੇ ਆਉਣਾ। ਤੇ ਕਿੱਥੇ ਤੂੰ ਉਹਨੂੰ ਸਾਰੀਆਂ ਗੱਲਾਂ ਸੱਚੀਆਂ ਦੱਸ ਦਿੰਦਾ ਵਾ।
ਅੱਛਾ, ਚੰਗਾ ਠੀਕ ਆ।
ਆਹੋ।